ਹਾਂਜੀ, ਸਵਾਗਤ ਹੈ ਜੀ YouTube channel Deep Dairy Farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਸਵਾਈ ਵਹਿੜ ਲੈ ਕੇ ਆਏ ਆ। ਬਾਕੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਜਗਸੀਰ ਸਿੰਘ ਬੱਬੂ ਤੋਂ ਲਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ, ਬਾਕੀ ਤਸੱਲੀ ਪਰਖ ਤੁਸੀਂ ਕਰ ਲੈਣੀ ਆ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਬਾਈ, ਕੰਮ ਕਾਰ ਵਧੀਆ ਚੱਲਦਾ ਜੀ?
ਹਾਂਜੀ ਹਾਂ ਭਰਾ, ਵਧੀਆ।
ਠੀਕ ਹੈ ਜੀ। ਇੱਕ ਵਾਰੀ ਬਾਈ ਨਾਮ ਤੇ ਪਿੰਡ ਦੱਸ ਦਈਏ ਆਪਣਾ।
ਨਾਮ ਵੀਰੇ ਜਗਸੀਰ ਸਿੰਘ, ਬੱਬੂ ਵੀ ਕਹਿੰਦੇ ਵੈਸੇ ਤਾਂ, ਬੱਬੂ ਚੱਲਦਾ ਨਾਮ ਦਾ।
ਓਕੇ।
ਤੇ ਪਿੰਡ ਜਲਾਲ ਆ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਪਚਾਸੀ ਤਿੰਨ ਸੌ ਪੈਂਤੀ।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਬਾਈ ਬੱਬੂ, ਜਿਹੜੀ ਵੈੜ ਦੇਖਦੇ ਆ, ਸੂਆ ਕਿੰਨਵਾਂ ਜੀ? ਦੇਖਦੇ ਆ ਸੂਆ ਕਿੰਨਵਾਂ ਜੀ?
ਦੂਜੀ ਸੂਈ ਹੈ ਵੀਰੇ, ਤੜਕੇ ਤਿੰਨ ਵਜੇ।
ਓਕੇ, ਅੱਜ ਸਵੇਰੇ ਮਾਰਨਿੰਗ ਟਾਈਮ ਤਿੰਨ ਵਜੇ। ਤੇ
ਆਪਾਂ ਨਾ ਬੱਚੇ ਨੂੰ ਚੰਗਾ ਕੇ ਦੋ ਕੁ ਲੀਟਰ ਦੁੱਧ ਕੱਢਿਆ ਸੀ ਵੀ ਜੇਰ ਸੌਖੀ ਪੈ ਜੂਗੀ, ਜੇਰ ਉਹ ਬੱਠਲ 'ਚ ਪਈ ਹੈ ਤਾਂ।
ਠੀਕ ਹੈ ਜੀ। ਓਕੇ, ਸੋ ਦੋਸਤੋ ਜਿਹੜਾ ਆਪਾਂ ਦਿਖਾ ਦਿੰਦੇ ਆ, ਕੰਪਲੀਟ ਪਈ ਆ ਬਾਈ?
ਜੇਰਾਂ ਜਮਾਂ ਪੂਰੀ।
ਓਕੇ, ਯਾਰ ਬਾਈ ਕਹਿੰਦਾ ਕੰਪਲੀਟ ਪਈ ਆ, ਆਪਾਂ ਨੂੰ ਦਿਖਾ ਦਿੰਦੇ ਆ।
ਜੇਰ ਜੇਰ ਦਿਖਾਣੇ ਪਹਿਲਾਂ ਦੇ ਲਓ।
ਮਾਰਨਿੰਗ ਟਾਈਮ ਤਿੰਨ ਵਜੇ ਸੂਈ ਆ, ਆਹ ਤੁਸੀਂ ਦੇਖ ਸਕਦੇ ਆ। ਓਕੇ, ਜੈੜ ਬਾਈ ਕਹਿੰਦਾ ਪੈ ਚੁੱਕੀ ਆ, ਪੂਰੀ ਕੰਪਲੀਟ ਆ। ਸੋ ਸਵੇਰ ਤਿੰਨ ਵਜੇ ਸੂਈ ਆ। ਬੱਚਾ ਕੀ ਦੇਤਾ ਭਰਾ?
ਬੱਚਾ ਇੱਕ।
ਲਓ ਜੀ, ਬੱਚਾ ਬੱਚਾ ਆ ਗਿਆ। ਬੱਚੇ ਦੀ ਜਾਤ ਕੁਆਲਿਟੀ ਬਈ ਚੰਗੀ ਆ ਨਾ, ਜੇ ਕਿਤੇ ਬੱਸੀ ਹੁੰਦੀ ਕਿਆ ਬਾਤ ਸੀ।
ਹਾਂ ਹਾਂ।
ਬਾਕੀ ਬੱਚੇ ਚੰਗੇ ਪਾਉਂਦੀ ਆ। ਸਵੇਰ ਤਿੰਨ ਵਜੇ ਸੂਈ ਅੱਜ, ਢਾਈ ਤਿੰਨ ਕਿਲੋ ਬੋਲਾ ਕੱਢਿਆ ਬਾਈ ਕਹਿੰਦਾ ਬੱਚੇ ਨੂੰ ਚੁੰਘਾ ਕੇ। ਬਾਈ ਖੋਲ ਕੇ ਲਈ ਤੋੜਾ ਫੇਰਾ ਚੈੱਕ ਕਰ ਲਓ ਵੈੜ ਦਾ, ਬਾਈ ਆਪਾਂ ਨੂੰ ਖੋਲ ਕੇ ਦਿਖਾ ਦਿੰਦੇ ਆ। ਬਾਕੀ ਸਾਹੀਵਾਲ ਨਸਲ ਦੀ ਵੈੜ, ਦੁੱਧ ਜਿਹੜਾ ਮੱਝਾਂ ਵਰਗਾ ਹੋਊਗਾ ਸੰਘਣਾ। ਥਣ ਲੈਵੇ ਦੀ ਪੂਰੀ ਸਾਫ਼ ਆ। ਥਣ ਲੈਵਾ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਚਾਰ ਹੀ ਥਣ ਹੱਥੀ ਚਵਾਈ ਵਾਲੇ ਪੂਰੇ ਗੈਪ 'ਚ ਲੱਗੇ ਆ। ਰੋਕ ਲਈ ਬਾਈ, ਥਣਾਂ ਦਾ ਗੈਪ ਤੁਸੀਂ ਚੈੱਕ ਕਰੋ, ਪੂਰਾ ਸੋਹਣਾ ਚਾਰ ਹੀ ਥਣ ਪੂਰੇ ਗੈਪ 'ਚ ਲੱਗੇ ਹੋਏ ਆ।
ਹਾਂ, ਕੁੱਤੀ ਕੁੱਤੀ ਬੈਠੀ ਹੈ ਨਾ ਉੱਧਰ, ਬੱਚੇ ਦਾ ਕਰਦੀ ਆ ਕੁੱਤੀ, ਉਹ ਬੈਠੀ ਕਰਕੇ।
ਠੀਕ ਹੈ ਜੀ, ਉਧਰ ਪਾਸੇ ਕੁੱਤਾ ਬੰਨ੍ਹਿਆ ਹੋਇਆ ਬਾਈ ਦਾ, ਤਾਂ ਕਰਕੇ ਥੋੜਾ ਜਿਹਾ ਉਹ ਕੁੱਤੀ ਤਾਂ ਕਰਦੀ ਆ। ਬਾਕੀ ਬਾਈ ਦੁੱਧ ਕਿੰਨਾ ਕੁ ਦਿੱਤਾ ਪਿਛਲੇ ਸੂਏ?
ਸੋਲਾਂ ਕੁ ਲੀਟਰ ਚ ਆ ਪਿਛਲੇ ਘਰਾਂ ਦਾ ਵੀਰੇ।
ਠੀਕ ਹੈ ਜੀ, ਇਹ ਵਧੂਗੀ ਬਾਈ?
ਬਸ ਸੋਲਾਂ ਹੀ ਹੁਣ ਮੰਨ ਕੇ ਜੇ ਲਾਇਓ, ਬਾਕੀ ਦਾ ਦੁੱਧ ਵਧਣ ਦੀ ਸੰਭਾਵਨਾ ਹੈਗੀ ਆ, ਬਾਅਦ ਦੁੱਧ ਦਾ।
ਠੀਕ ਹੈ ਜੀ। ਬਾਕੀ ਦੁੱਧ ਅੱਗੇ ਦੋਸਤੋ ਸੇਵਾ ਦਾ ਹੁੰਦਾ ਗਾ। ਸੋਲਾਂ ਕਿਲੋ ਦੁੱਧ ਦੱਸਿਆ ਬਾਈ ਕਹਿੰਦਾ ਮਾਲਕਾਂ ਨੇ ਪਿਛਲੇ ਸੂਏ ਚਵਾਈ ਕੀਤੀ ਆ।
ਜੇ ਮਰਜ਼ੀ ਵੱਟ ਲੈ ਥੱਲੇ ਲੈ,
ਬਾਕੀ ਠੰਡੀ ਸੀਲ ਤਾਂ ਲੈ ਕੋਈ ਲੇਖੇ ਨਹੀਂ ਬੈਠਦਾ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਜੇ ਮਰਜ਼ੀ ਵੱਟ ਲੈ, ਬਹੁਤ ਆ।
ਨਹੀਂ ਸਹੀ ਹੈ, ਠੀਕ ਹੈ ਜੀ।
ਹਾਂ, ਜੇ ਮਰਜ਼ੀ ਵੱਟ ਲੈ,
ਸੋ ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਪੋਲੀ ਆ, ਗੰਨੇ ਵਰਗੀ ਮੋਟੀ ਧਾਰ ਵੱਜਦੀ ਆ।
ਜੇ ਮਰਜ਼ੀ ਹੱਥ ਲੈ।
ਤੇ ਬਾਈ ਜੇ ਜੇ ਕੀ ਮੁੱਲ ਕਰਦੇ ਆ?
ਟਾਂਡੀ ਆਉਂਦੀ ਤਾਂ ਗੁੱਟ ਕੰਧ ਨਾਲ ਲਾ ਦਿੰਦੀ ਹਾਂ ਮਾਰ ਕੇ।
ਸਹੀ ਗੱਲ ਹੈ ਭਰਾ ਮੇਰਾ।
ਹਾਂ, ਜਿਹੜਾ ਪੂਛ ਚੱਕ ਛੱਡ ਕੇ
ਆਵੀਂ ਕਈ ਵੀਰ ਕਹੇ ਨੇ ਸਾਹੀਵਾਲ ਗਣਮਨ ਆ। ਦੇਖੋ ਜੀ, ਸਾਹੀਵਾਲ ਨਸਲਾ ਤੁਹਾਡੇ ਸਾਹਮਣੇ ਹੀ ਆ।
ਆ ਦੇ
ਹੁਣ ਨੂੰ ਮਾਰਨਾ ਨਹੀਂ ਹੁੰਦੀ ਐ ਨਾ ਤਾਂ ਬਾਈ ਨੂੰ ਥੱਲੇ ਨਾ ਉਠਾਉਂਦੀ, ਚੱਕ ਕੇ ਪੂਰਾ ਮਾਰਦੀ।
ਕੰਧ ਕੰਧ ਨਾਲ ਲਾ ਦਿੰਦੀ
ਸਹੀ ਗੱਲ ਆ ਬਾਈ, ਹੁਣ ਕੰਬਲ ਲਾਂ ਦੀ ਮਾਰ ਕੇ ਜੇ ਮਾਰਦਾ ਨਹੀਂ ਹੁੰਦੀ। ਠੰਡੀ ਸਿਲ ਤਾਂ ਅੱਜ ਕੇ ਜੇ ਮਰਜ਼ੀ ਚਵਾਈ ਕਰੀ ਚੱਲੋ, ਭਾਵੇਂ ਬਜ਼ੁਰਗ ਕਰ ਲੈ ਚਵਾਈ, ਭਾਵੇਂ ਕਿ ਬੱਚੇ ਚੋਈ ਚੱਲਣ।
ਪੰਜ ਸਾਲ ਦਾ ਜਵਾਕ ਵੀ ਧਾਰ ਕੱਢ ਦੂਗਾ।
ਸਹੀ ਗੱਲ ਆ ਵੀ। ਬਾਕੀ ਪੋਲੀ ਚਵਾਈ ਬਾਈ ਕਹਿੰਦਾ ਰੂੰ ਵਰਗੀ ਆ। ਤੇ ਬਾਈ ਕੀ ਮੁੱਲ ਕਰਦੇ ਜਾਇਜ਼ ਆ
ਮੁੱਲ ਵੀਰੇ ਆਪਾਂ ਦੇ ਦਾਂਗੇ ਛਪੰਜਾ ਹਜ਼ਾਰ ਦੀ।
ਵਿੱਚ ਮਾਨਤਾਨ ਜੀ?
ਮੌਕੇ ਤੇ ਥੋੜਾ ਬਹੁਤਾ ਹੋਊ, ਬਾਹਲਾ ਨਹੀਂ ਹੋਣਾ।
ਓਕੇ।
ਹਾਂ, ਠੰਡੀ ਠੰਡੀ ਸੀਲ ਦਾ ਕੋਈ ਮੁੱਲ ਨਹੀਂ ਹੁੰਦਾ।
ਸੋ ਦੋਸਤੋ ਬਿਲਕੁਲ ਸਹੀ ਗੱਲ ਆ ਵੀ, ਠੰਡੀ ਸੀਲ ਦਾ ਤਾਂ ਕੋਈ ਲੇਖਾ ਹੀ ਨਹੀਂ ਬੈਠਦਾ, ਤੁਸੀਂ ਦੇਖ ਹੀ ਲਿਆ। ਬਾਕੀ ਜਦੋਂ ਤੁਸੀਂ ਘਰ ਆ ਕੇ ਬੈਠ ਚੈੱਕ ਕਰੋਗੇ, ਜਿਹੜੀ ਗੱਲ ਵੀਡੀਓ 'ਚ ਆਖਤੀ ਆਪਾਂ ਉਹੀ ਗੱਲਾਂ ਨਿਕਲਣਗੀਆਂ।
ਵੀਡੀਓ ਬਣਾਉਣ ਦਾ
ਬਾਕੀ ਵੀਡੀਓ ਬਣਾਉਣ ਦਾ ਸਮਾਂ ਆਪਾਂ ਦੱਸ ਦਿੰਦੇ ਆ, ਕੋਈ ਸਾਢੇ ਗਿਆਰਾਂ ਹੋ ਚੁੱਕੇ ਆ।
ਸਾਢੇ ਗਿਆਰਾਂ ਹੋ ਗਿਆ।
ਬਾਕੀ ਸ਼ਾਮ ਦੇ ਟਾਈਮ ਦੇ ਵੀਡੀਓ ਬਣਾਉਂਦੇ ਆਪਾਂ, ਲੇਵਾ ਬੋਲੇ ਨਾਲ ਭਰਿਆ ਹੋਣਾ ਸੀ। ਲੈ ਵੀਰ ਜੱਜਮੈਂਟ ਦੋਸਤਾਂ ਕਰ ਲੋਗੇ, ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਟਾਈਮ ਹੀ ਆ। ਛਪੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਸੋ ਜਿਹੜੇ ਭਰਾ ਦੇ ਬੈਡ ਪਸੰਦ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਘਰ ਆ ਕੇ ਬੈਠ ਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।